ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਇਸ ਪਰਿਵਾਰ ਵਿੱਚ ਮਾਤਾ-ਪਿਤਾ ਤੇ ਦੋ ਬੱਚੇ ਹੁੰਦੇ ਨੇ। ਵੱਡੇ ਮੁੰਡੇ ਦਾ ਨਾਮ ਰਾਜੂ ਤੇ ਛੋਟੀ ਕੁੜੀ ਦਾ ਨਾਮ ਆਰਤੀ ਹੁੰਦਾ ਹੈ। ਰਾਜੂ ਦਾ ਪਿਤਾ ਇੱਕ ਪ੍ਰਾਈਵੇਟ ਨੌਕਰੀ ਵਿੱਚ ਕੰਮ ਕਰਦਾ ਸੀ। ਘਰ ਵਿੱਚ ਕੋਈ ਤੰਗੀ ਨਹੀਂ ਸੀ। ਜਦੋਂ ਰਾਜੂ ਵੀਹ ਸਾਲ ਦਾ ਹੁੰਦਾ ਹੈ ਤੇ ਆਰਤੀ ਅਠਾਰਾਂ ਸਾਲ ਦੀ, ਉਸ ਟਾਈਮ ਇੱਕ ਸੜਕ ਦੁਰਘਟਨਾ ਵਿੱਚ ਰਾਜੂ ਦੇ ਮਾਤਾ-ਪਿਤਾ ਦੀ ਮੌਤ ਹੋ ਜਾਂਦੀ ਹੈ। ਰਾਜੂ ਗ੍ਰੈਜੂਏਸ਼ਨ ਕਰ ਰਿਹਾ ਸੀ, ਉਸ ਦਾ ਆਖਰੀ ਸਾਲ ਸੀ। ਮਾਤਾ-ਪਿਤਾ ਦੇ ਜਾਣ ਤੋਂ ਬਾਅਦ ਦੋਨੋਂ ਭਰਾ ਭੈਣ ਇਕੱਲੇ ਰਹਿ ਗਏ ਸੀ। ਹੁਣ ਉਹਨਾਂ ਦਾ ਕੋਈ ਵੀ ਸਹਾਰਾ ਨਹੀਂ ਸੀ। ਉਹ ਆਪਣੇ ਮਾਤਾ-ਪਿਤਾ ਨੂੰ ਯਾਦ ਕਰਦੇ ਨੇ, ਦੋਨੋਂ ਬਹੁਤ ਰੋਂਦੇ ਨੇ। ਰਾਜੂ ਤੇ ਆਰਤੀ ਇੱਕ ਦੂਜੇ ਦੀ ਬਹੁਤ ਕੇਅਰ ਕਰਦੇ ਸੀ। ਹੁਣ ਰਾਜੂ ਸੋਚਦਾ ਹੈ ਕਿ ਮੈਂ ਆਰਤੀ ਲਈ ਸਭ ਕੁਝ ਕਰੂੰਗਾ, ਉਸ ਦੀਆਂ ਖੁਸ਼ੀਆਂ ਦਾ ਖਿਆਲ ਰੱਖੂੰਗਾ। ਹੁਣ ਰਾਜੂ ਆਪਣੀ ਪੜ੍ਹਾਈ ਛੱਡ ਦਿੰਦਾ ਹੈ ਕਿਉਂਕਿ ਉਸਦੇ ਕੋਲ ਖਾਣ ਵਾਸਤੇ ਕੁਝ ਵੀ ਨਹੀਂ ਸੀ। ਉਸਨੂੰ ਪਤਾ ਸੀ ਕਿ ਜੇ ਮੈਂ ਕੰਮ ਕਰੂੰਗਾ ਤਾਂ ਹੀ ਰੁਪਈਆ ਕਮਾਊਂਗਾ ਤੇ ਉਹ ਬੇਕਰੀ ਵਿੱਚ ਕੰਮ ਕਰਨ ਲੱਗ ਜਾਂਦਾ ਹੈ। ਆਰਤੀ ਫਸਟ ਈਅਰ ਵਿੱਚ ਐਡਮਿਸ਼ਨ ਲੈਂਦੀ ਹੈ। ਆਰਤੀ ਰਾਜੂ ਨੂੰ ਕਹਿੰਦੀ ਹੈ ਕਿ ਬਾਈ, ਤੂੰ ਆਪਣੀ ਪੜ੍ਹਾਈ ਨਾ ਛੱਡ, ਮੈਂ ਬਿਨਾਂ ਪੜ੍ਹੇ ਰਹਿ ਲੂੰਗੀ। ਪਰ ਰਾਜੂ ਕਹਿੰਦਾ ਹੈ ਕਿ ਤੇਰੀਆਂ ਖੁਸ਼ੀਆਂ ਦਾ ਖਿਆਲ ਮੈਂ ਹੀ ਰੱਖੂੰਗਾ, ਮੈਂ ਮੰਮੀ ਪਾਪਾ ਨਾਲ ਵਾਅਦਾ ਕੀਤਾ ਸੀ। ਰਾਜੂ ਬੇਕਰੀ ਤੇ ਕੰਮ ਕਰਦਾ ਹੈ ਤੇ ਪੈਸੇ ਕਮਾਉਂਦਾ ਹੈ ਤੇ ਆਪਣੀ ਭੈਣ ਦੇ ਸ਼ੌਂਕ ਪੂਰੇ ਕਰਦਾ ਹੈ। ਇੱਦਾਂ ਹੁਣ ਆਰਤੀ ਨੇ ਗ੍ਰੈਜੂਏਸ਼ਨ ਪੂਰੀ ਕਰ ਲਈ ਸੀ ਤੇ ਉਹ ਮੁਟਿਆਰ ਹੋ ਗਈ ਸੀ। ਹੁਣ ਰਾਜੂ ਦੇ ਇੱਕ ਚਿੰਤਾ ਹੋਰ ਵੱਧ ਗਈ ਸੀ ਕਿਉਂਕਿ ਉਸ ਨੂੰ ਆਰਤੀ ਦੇ ਵਿਆਹ ਦੀ ਚਿੰਤਾ ਲੱਗ ਗਈ ਸੀ। ਉਹ ਚਾਹੁੰਦਾ ਸੀ ਕਿ ਉਹ ਆਰਤੀ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਕਰੂਗਾ, ਪਰ ਰਾਜੂ ਕੋਲੇ ਇੰਨੇ ਰੁਪਈਏ ਨਹੀਂ ਸੀ, ਨਾ ਰਾਜੂ ਕੋਲੇ ਜ਼ਮੀਨ ਸੀ ਕਿ ਉਸ ਨੂੰ ਵੇਚ ਕੇ ਉਹ ਆਪਣੀ ਭੈਣ ਦਾ ਵਿਆਹ ਵਧੀਆ ਤਰੀਕੇ ਨਾਲ ਕਰ ਸਕੇ। ਹੁਣ ਰਾਜੂ ਪਰੇਸ਼ਾਨ ਰਹਿਣ ਲੱਗ ਗਿਆ ਸੀ। ਆਰਤੀ ਇੱਕ ਦਿਨ ਰਾਜੂ ਤੋਂ ਪੁੱਛਦੀ ਹੈ ਕਿ ਬਾਈ, ਤੈਨੂੰ ਕੀ ਹੋਇਆ, ਤੈਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ? ਤਾਂ ਰਾਜੂ ਕਹਿੰਦਾ ਹੈ ਕਿ ਭੈਣੇ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਬਸ ਮੇਰੀ ਤਬੀਅਤ ਕੁਝ ਖਰਾਬ ਹੈ। ਆਰਤੀ ਨੂੰ ਪਤਾ ਸੀ ਕਿ ਇਸ ਨੂੰ ਕੋਈ ਨਾ ਕੋਈ ਗੱਲ ਦੀ ਟੈਨਸ਼ਨ ਤਾਂ ਜ਼ਰੂਰ ਹੈ, ਪਰ ਉਹ ਚੁੱਪ ਕਰ ਜਾਂਦੀ ਹੈ। ਇੱਦਾਂ ਹੌਲੀ-ਹੌਲੀ ਥੋੜ੍ਹਾ ਸਮਾਂ ਹੋਰ ਬੀਤਦਾ ਹੈ। ਇੱਕ ਦਿਨ ਆਰਤੀ ਨੂੰ ਇੱਕ ਬੈਂਕ ਮੈਨੇਜਰ ਦਾ ਰਿਸ਼ਤਾ ਆਉਂਦਾ ਹੈ, ਜਿਸ ਦਾ ਨਾਮ ਹਰਮਨ ਹੁੰਦਾ ਹੈ। ਦਰਅਸਲ ਆਰਤੀ ਨਾਲ ਇੱਕ ਕੁੜੀ ਪੜ੍ਹਦੀ ਸੀ ਜਿਸ ਦਾ ਨਾਮ ਨੂਰ ਸੀ ਤੇ ਇੱਕ ਦਿਨ ਉਸਦਾ ਭਰਾ ਨੂਰ ਨੂੰ ਲੈਣ ਲਈ ਕਾਲਜ ਵਿੱਚ ਆਉਂਦਾ ਹੈ ਤੇ ਕਾਲਜ ਵਿੱਚ ਜਦੋਂ ਆਰਤੀ ਨੂੰ ਦੇਖਦਾ ਹੈ ਤਾਂ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਹੈ। ਉਹ ਬਹੁਤ ਸੋਹਣੀ ਸੀ ਤੇ ਉਹ ਉਸ ਨਾਲ ਪਿਆਰ ਕਰ ਬੈਠਦਾ ਹੈ। ਘਰੇ ਆ ਕੇ ਹਰਮਨ ਨੂਰ ਤੋਂ ਉਸ ਕੁੜੀ ਬਾਰੇ ਪੁੱਛਦਾ ਹੈ। ਨੂਰ ਸਭ ਕੁਝ ਆਰਤੀ ਬਾਰੇ ਦੱਸ ਦਿੰਦੀ ਹੈ। ਫਿਰ ਉਹ ਆਪਣੇ ਮਾਂ-ਪਿਓ ਨੂੰ ਕਹਿੰਦਾ ਹੈ ਕਿ ਮੈਂ ਇਸ ਕੁੜੀ ਨਾਲ ਹੀ ਵਿਆਹ ਕਰਵਾਊਂਗਾ। ਹਰਮਨ ਆਪਣੇ ਮਾਂ-ਪਿਓ ਨੂੰ ਦੱਸਦਾ ਹੈ ਕਿ ਨੂਰ ਨੂੰ ਇਸ ਗੱਲ ਦਾ ਪਤਾ ਹੈ ਕਿ ਆਰਤੀ ਕਿੱਥੇ ਰਹਿੰਦੀ ਹੈ। ਹਰਮਨ ਦੇ ਮਾਤਾ-ਪਿਤਾ ਪੜ੍ਹੇ ਲਿਖੇ ਸੀ, ਵਧੀਆ ਕੰਪਨੀ ਵਿੱਚ ਜੌਬ ਕਰਦੇ ਸੀ, ਨਾਲੇ ਇਹਨਾਂ ਕੋਲੇ ਜ਼ਮੀਨ ਵੀ ਸੀ।
ਹਰਮਨ ਦੀ ਖੁਸ਼ੀ ਕਰਕੇ ਹਰਮਨ ਦੇ ਮਾਂ-ਪਿਓ ਸਿੱਧਾ ਰਾਜੂ ਨੂੰ ਮਿਲਣ ਵਾਸਤੇ ਉਹਦੇ ਘਰੇ ਜਾਂਦੇ ਨੇ। ਐਤਵਾਰ ਦਾ ਦਿਨ ਸੀ, ਰਾਜੂ ਵੀ ਘਰੇ ਸੀ। ਰਾਜੂ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਕੌਣ ਹੋ? ਤਾਂ ਹਰਮਨ ਦਾ ਪਿਓ ਦੱਸਦਾ ਹੈ ਕਿ ਮੇਰਾ ਮੁੰਡਾ ਜਿਸ ਦਾ ਨਾਮ ਹਰਮਨ ਹੈ, ਉਹ ਤੁਹਾਡੀ ਭੈਣ ਨਾਲ ਵਿਆਹ ਕਰਵਾਉਣਾ ਚਾਹੁੰਦਾ। ਰਾਜੂ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ। ਫਿਰ ਹਰਮਨ ਦਾ ਪਿਓ ਕਹਿੰਦਾ ਹੈ ਕਿ ਤੂੰ ਸਭ ਕੁਝ ਜਾਂਚ ਪੜਤਾਲ ਕਰ ਲਾ। ਹਰਮਨ ਦਾ ਪਿਓ ਰਾਜੂ ਨੂੰ ਕਹਿੰਦਾ ਹੈ ਕਿ ਹਰਮਨ ਇੱਕ ਬੈਂਕ ਮੈਨੇਜਰ ਹੈ ਤੇ ਸਾਡੀ ਜ਼ਮੀਨ ਵੀ ਹੈ, ਤੁਹਾਡੀ ਭੈਣ ਰਾਜ ਕਰੂਗੀ। ਹਰਮਨ ਰਾਜੂ ਨੂੰ ਕਹਿੰਦਾ ਹੈ ਕਿ ਭਰਾ, ਤੂੰ ਪੂਰੀ ਤਸੱਲੀ ਕਰ ਲਾ ਤੇ ਫਿਰ ਹੀ ਰਿਸ਼ਤੇ ਨੂੰ ਹਾਂ ਕਰੀ। ਰਾਜੂ ਉਹਨਾਂ ਤੋਂ ਪੰਦਰਾਂ ਦਿਨ ਦੀ ਮੋਹਲਤ ਲੈ ਲੈਂਦਾ ਹੈ। ਹੁਣ ਰਾਜੂ ਆਸ-ਪਾਸ ਦੇ ਲੋਕਾਂ ਤੋਂ ਪੁੱਛਦਾ ਹੈ, ਸਾਰੇ ਜਾਣੇ ਕਹਿੰਦੇ ਨੇ ਕਿ ਮੁੰਡਾ ਬਹੁਤ ਵਧੀਆ, ਤੁਹਾਡੀ ਕੁੜੀ ਦਾ ਰਾਜ ਕਰੂਗੀ। ਇੱਕ ਦਿਨ ਰਾਜੂ ਨੂੰ ਇੱਕ ਦੋਸਤ ਮਿਲਦਾ ਹੈ ਜੋ ਰਾਜੂ ਨਾਲ ਹੀ ਪੜ੍ਹਦਾ ਹੁੰਦਾ ਸੀ। ਉਹ ਉਸ ਨੂੰ ਹਰਮਨ ਬਾਰੇ ਪੁੱਛ ਲੈਂਦਾ ਹੈ ਤੇ ਉਹ ਕਹਿੰਦਾ, ਹਰਮਨ ਤਾਂ ਸਾਡੇ ਘਰ ਕੋਲ ਹੀ ਰਹਿੰਦਾ ਹੈ, ਉਹ ਤਾਂ ਬਹੁਤ ਚੰਗਾ ਮੁੰਡਾ, ਤੇਰੀ ਭੈਣ ਤਾਂ ਇੱਥੇ ਐਸ਼ ਕਰੂਗੀ, ਵਧੀਆ ਜ਼ਿੰਦਗੀ ਜੀਊਗੀ, ਤੂੰ ਚੁੱਪ ਕਰਕੇ ਰਿਸ਼ਤੇ ਨੂੰ ਹਾਂ ਕਰ ਦੇ। ਫਿਰ ਰਾਜੂ ਹਰਮਨ ਨਾਲ ਆਪਣੇ ਭੈਣ ਦਾ ਰਿਸ਼ਤਾ ਪੱਕਾ ਕਰ ਦਿੰਦਾ ਹੈ। ਹਰਮਨ ਦੇ ਮਾਂ-ਬਾਪ ਰਾਜੂ ਨੂੰ ਕਹਿੰਦੇ ਨੇ ਕਿ ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਸਾਨੂੰ ਤਾਂ ਬਸ ਕੁੜੀ ਚਾਹੀਦੀ ਹੈ, ਤੈਨੂੰ ਖਰਚਾ ਕਰਨ ਦੀ ਲੋੜ ਨਹੀਂ। ਪਰ ਰਾਜੂ ਕਹਿੰਦਾ ਹੈ ਕਿ ਮੇਰੀ ਇੱਕੋ ਇੱਕ ਭੈਣ ਹੈ ਤੇ ਮੈਂ ਇਸ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਕਰਨਾ ਚਾਹੁੰਦਾ ਹਾਂ। ਫਿਰ ਰਾਜੂ ਸੋਚਦਾ ਹੈ ਕਿ ਮੈਂ ਤਾਂ ਆਪਣੀ ਭੈਣ ਦਾ ਵਿਆਹ ਵਧੀਆ ਤਰੀਕੇ ਨਾਲ ਕਰੂੰਗਾ, ਪਰ ਮੇਰੇ ਕੋਲ ਤਾਂ ਪੈਸੇ ਨਹੀਂ। ਫਿਰ ਉਹ ਇੱਕ ਦਿਨ ਇੱਕ ਪ੍ਰਾਪਰਟੀ ਡੀਲਰ ਨੂੰ ਮਿਲਦਾ ਹੈ ਤੇ ਆਪਣੇ ਮਕਾਨ ਨੂੰ ਦਿਖਾਉਂਦਾ ਹੈ। ਪ੍ਰਾਪਰਟੀ ਡੀਲਰ ਰਾਜੂ ਨੂੰ ਪੁੱਛਦਾ ਹੈ ਕਿ ਤੂੰ ਮਕਾਨ ਕਿਉਂ ਵੇਚ ਰਿਹਾ ਹੈ? ਤਾਂ ਰਾਜੂ ਕਹਿੰਦਾ ਹੈ ਕਿ ਮੈਂ ਆਪਣੀ ਭੈਣ ਦਾ ਵਿਆਹ ਕਰਨਾ ਹੈ, ਮੇਰੇ ਕੋਲ ਪੈਸੇ ਨਹੀਂ। ਉਹ ਰੋਣ ਲੱਗ ਜਾਂਦਾ ਹੈ। ਪ੍ਰਾਪਰਟੀ ਡੀਲਰ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਕਹਿੰਦਾ ਹੈ, ਜਿੰਨਾ ਚਿਰ ਤੇਰੀ ਭੈਣ ਦਾ ਵਿਆਹ ਨਹੀਂ ਹੁੰਦਾ ਤੂੰ ਇਸ ਘਰ ਵਿੱਚ ਰਹਿ ਸਕਦਾ ਹੈ ਤੇ ਮੈਂ ਤੇਰੇ ਘਰ ਨੂੰ ਖਰੀਦ ਲਊਂਗਾ। ਬਹੁਤ ਵਧੀਆ ਕੀਮਤ ਲਗਾ ਕੇ ਉਹ ਘਰ ਨੂੰ ਖਰੀਦ ਲੈਂਦਾ ਹੈ। ਫਿਰ ਕੁਝ ਪੈਸੇ ਉਸ ਨੂੰ ਦੇ ਦਿੰਦਾ ਹੈ। ਰਾਜੂ ਆਪਣੇ ਘਰ ਨੂੰ ਸਜਾਉਂਦਾ ਹੈ, ਨਾਲੇ ਆਪਣੀ ਭੈਣ ਵਾਸਤੇ ਸੂਟ ਲੈਂਦਾ ਹੈ। ਫਿਰ ਉਸ ਨੂੰ ਕੁਝ ਰੁਪਈਏ ਹੋਰ ਚਾਹੀਦੇ ਹੁੰਦੇ ਨੇ। ਇੱਕ ਦਿਨ ਰਾਜੂ ਘਰ ਵਿੱਚ ਹੀ ਉਸ ਪ੍ਰਾਪਰਟੀ ਡੀਲਰ ਨਾਲ ਗੱਲ ਕਰ ਰਿਹਾ ਹੁੰਦਾ ਹੈ ਤੇ ਆਰਤੀ ਇਹ ਸਭ ਕੁਝ ਸੁਣ ਲੈਂਦੀ ਹੈ ਕਿ ਉਸਨੇ ਮੇਰੀ ਖੁਸ਼ੀ ਕਰਕੇ ਘਰ ਨੂੰ ਵੇਚ ਦਿੱਤਾ, ਹੁਣ ਮੇਰਾ ਭਰਾ ਕਿੱਥੇ ਰਹੂਗਾ। ਉਹ ਰਾਜੂ ਨੂੰ ਕੁਝ ਨਹੀਂ ਪੁੱਛਦੀ, ਨਾ ਉਸ ਨਾਲ ਗੱਲ ਕਰਦੀ ਹੈ। ਫਿਰ ਰਾਜੂ ਆਰਤੀ ਤੇ ਹਰਮਨ ਦਾ ਵਿਆਹ ਕਰਵਾ ਦਿੰਦਾ ਹੈ। ਉਹ ਵਿਆਹ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਵਾਉਂਦਾ ਹੈ। ਜਦੋਂ ਆਰਤੀ ਦਾ ਵਿਆਹ ਹੋ ਜਾਂਦਾ ਹੈ, ਹਰਮਨ ਦੇ ਘਰੇ ਜਾ ਕੇ ਉਹ ਰਹਿਣ ਲੱਗਦੀ ਹੈ, ਤਾਂ ਉਸ ਦਿਨ ਰਾਜੂ ਆਪਣੇ ਕਮਰੇ ਵਿੱਚ ਬੈਠ ਕੇ ਰੋ ਰਿਹਾ ਹੁੰਦਾ ਹੈ ਤੇ ਸੋਚ ਰਿਹਾ ਹੁੰਦਾ ਹੈ ਕਿ ਮੈਂ ਕੀ ਕਰੂੰਗਾ, ਕਿੱਥੇ ਜਾਊਂਗਾ। ਫਿਰ ਆਰਤੀ ਦਾ ਫੋਨ ਆਉਂਦਾ ਹੈ ਤੇ ਉਹ ਰਾਜੂ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਵਾਸਤੇ ਇੱਕ ਗਿਫਟ ਰੱਖਿਆ, ਤੂੰ ਉਹ ਡਰਾ ਖੋਲ੍ਹ ਕੇ ਵੇਖ। ਤਾਂ ਫਿਰ ਉਹ ਇਹ ਕਹਿ ਕੇ ਫੋਨ ਕੱਟ ਦਿੱਤਾ। ਜਦੋਂ ਰਾਜੂ ਉਸ ਡਰਾ ਨੂੰ ਖੋਲ੍ਹਦਾ ਹੈ ਤਾਂ ਉਸ ਡਰਾ ਵਿੱਚੋਂ ਇੱਕ ਚਿੱਠੀ ਮਿਲਦੀ ਹੈ। ਉਹ ਚਿੱਠੀ ਤੇ ਲਿਖਿਆ ਹੁੰਦਾ ਹੈ ਕਿ ਬਾਈ, ਮੈਨੂੰ ਪਤਾ ਚੱਲ ਗਿਆ ਤੂੰ ਮੇਰੇ ਵਿਆਹ ਵਾਸਤੇ ਇਹ ਘਰ ਵੇਚ ਦਿੱਤਾ।
ਤੇ ਮੈਂ ਤੇਰੇ ਲਈ ਇੱਕ ਨਵਾਂ ਘਰ ਖਰੀਦ ਲਿਆ, ਇਹ ਚਾਬੀ ਉਸ ਘਰ ਦੀ ਹੀ ਹੈ। ਉਹ ਚਾਬੀ ਚੁੱਕਦਾ ਹੈ ਤੇ ਆਪਣੀ ਭੈਣ ਆਰਤੀ ਨੂੰ ਫੋਨ ਲਾਉਂਦਾ ਹੈ ਤੇ ਪੁੱਛਦਾ ਹੈ, ਭੈਣੇ, ਤੇਰੇ ਕੋਲ ਇੰਨੇ ਰੁਪਈਏ ਕਿੱਥੋਂ ਆ ਗਏ? ਤਾਂ ਆਰਤੀ ਕਹਿੰਦੀ ਹੈ ਕਿ ਤੁਸੀਂ ਇੱਕ ਦਿਨ ਪ੍ਰਾਪਰਟੀ ਡੀਲਰ ਨਾਲ ਗੱਲ ਕਰੀ ਜਾਂਦੇ ਸੀ, ਮੈਂ ਸਾਰਾ ਕੁਝ ਸੁਣ ਲਿਆ ਸੀ। ਥੋੜ੍ਹੇ ਟਾਈਮ ਬਾਅਦ ਉਸੇ ਦਿਨ ਹਰਮਨ ਦਾ ਫੋਨ ਆਉਂਦਾ ਹੈ। ਹਰਮਨ ਮੈਨੂੰ ਪੁੱਛਦਾ ਹੈ ਕਿ ਤੂੰ ਇੰਨੀ ਦੁਖੀ ਕਾਹਤੋਂ ਆ? ਤਾਂ ਮੈਂ ਉਸ ਨੂੰ ਸਭ ਕੁਝ ਸੱਚ ਦੱਸ ਦਿੱਤਾ ਸੀ। ਰਾਜੂ ਨੇ ਵੀ ਇਹ ਘਰ ਵੇਚਤਾ, ਮੇਰਾ ਭਰਾ ਹੁਣ ਕਿੱਥੇ ਰਹੂਗਾ? ਹਰਮਨ ਨੇ ਮੈਨੂੰ ਕਿਹਾ ਕਿ ਤੂੰ ਰਾਜੂ ਨੂੰ ਕਹਿ ਇਹ ਘਰ ਨਾ ਵੇਚ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਤੂੰ ਤਾਂ ਇਹ ਗੱਲ ਮੰਨਣ ਲਈ ਤਿਆਰ ਹੀ ਨਹੀਂ ਸੀ। ਫਿਰ ਹਰਮਨ ਨੇ ਮੈਨੂੰ ਕਿਹਾ ਕਿ ਆਪਾਂ ਤੇਰੇ ਭਰਾ ਵਾਸਤੇ ਇੱਕ ਨਵਾਂ ਘਰ ਖਰੀਦ ਲੈਂਦੇ ਹਾਂ, ਨਾਲੇ ਉਸ ਘਰ ਵਿੱਚ ਜਾ ਕੇ ਮੈਨੂੰ ਫੋਨ ਕਰੀਂ, ਉਸ ਘਰ ਨੂੰ ਮੈਂ ਬਹੁਤ ਵਧੀਆ ਡੈਕੋਰੇਸ਼ਨ ਕੀਤਾ ਹੋਇਆ ਹੈ। ਅਗਲੇ ਦਿਨ ਜਦੋਂ ਰਾਜੂ ਉਸ ਘਰ ਵਿੱਚ ਜਾਂਦਾ ਹੈ ਤਾਂ ਦੋਨੋਂ ਭੈਣ ਭਰਾਵਾਂ ਦੀ ਫੋਟੋ ਲੱਗੀ ਹੁੰਦੀ ਹੈ, ਨਾਲੇ ਦੋਨੇ ਮਾਤਾ ਪਿਤਾ ਦੀ ਲੱਗੀ ਹੁੰਦੀ ਹੈ। ਫਿਰ ਰਾਜੂ ਆਰਤੀ ਨੂੰ ਫੋਨ ਲਗਾਉਂਦਾ ਹੈ। ਰਾਜੂ ਰੋ ਰਿਹਾ ਹੁੰਦਾ ਹੈ। ਆਰਤੀ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਚੁੱਪ ਨਹੀਂ ਹੁੰਦਾ। ਫਿਰ ਉਹ ਹਰਮਨ ਨੂੰ ਦੱਸਦੀ ਹੈ ਕਿ ਉਹ ਚੁੱਪ ਹੀ ਨਹੀਂ ਹੋ ਰਿਹਾ, ਤਾਂ ਹਰਮਨ ਉਸ ਨੂੰ ਕਾਰ ਵਿੱਚ ਬਿਠਾ ਕੇ ਸਿੱਧਾ ਰਾਜੂ ਦੇ ਘਰ ਵਿੱਚ ਲੈ ਜਾਂਦਾ ਹੈ। ਘਰ ਦਾ ਰਸਤਾ ਜ਼ਿਆਦਾ ਦੂਰ ਨਹੀਂ ਸੀ, ਬਸ ਜਾਣ ਤੇ ਪੰਦਰਾਂ ਕੁ ਮਿੰਟ ਲੱਗਦੇ ਨੇ। ਉੱਥੇ ਜਾ ਕੇ ਦੋਨੋਂ ਭੈਣ ਭਰਾ ਗਲੇ ਲੱਗ ਕੇ ਰੋਂਦੇ ਨੇ। ਫਿਰ ਉਹ ਰਾਜੂ ਨੂੰ ਕਹਿੰਦੀ ਹੈ ਕਿ ਤੈਨੂੰ ਇਹ ਘਰ ਪਸੰਦ ਹੈ? ਤਾਂ ਰਾਜੂ ਕਹਿੰਦਾ ਹੈ ਕਿ ਤੂੰ ਮੇਰੇ ਵਾਸਤੇ ਇਹ ਘਰ ਕਿਉਂ ਖਰੀਦਿਆ? ਤਾਂ ਆਰਤੀ ਕਹਿੰਦੀ ਹੈ ਕਿ ਮੇਰਾ ਵੀ ਫਰਜ਼ ਬਣਦਾ, ਤੂੰ ਮੇਰੇ ਵਾਸਤੇ ਉਹ ਘਰ ਵੇਚਤਾ ਤੇ ਮੈਂ ਤੇਰੇ ਵਾਸਤੇ ਇੱਕ ਛੋਟਾ ਜਿਹਾ ਘਰ ਵੀ ਨਹੀਂ ਖਰੀਦ ਸਕਦੀ। ਨਾਲੇ ਤੂੰ ਆਪ ਨਹੀਂ ਪੜ੍ਹਿਆ, ਮੇਰੀ ਪੜ੍ਹਾਈ ਨੂੰ ਅੱਗੇ ਰੱਖਿਆ, ਮੇਰਾ ਵੀ ਕੁਝ ਫਰਜ਼ ਬਣਦਾ। ਫਿਰ ਉਹ ਉਸ ਘਰ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਫਿਰ ਉਹ ਇੱਕ ਕੁੜੀ ਲੱਭ ਕੇ ਰਾਜੂ ਦਾ ਵਿਆਹ ਕਰਵਾਉਂਦੀ ਹੈ। ਰਾਜੂ ਦੇ ਵਿਆਹ ਦਾ ਸਾਰਾ ਖਰਚਾ ਹਰਮਨ ਤੇ ਆਰਤੀ ਚੱਕਦੇ ਨੇ। ਹੁਣ ਰਾਜੂ ਤੇ ਉਸਦੀ ਘਰਵਾਲੀ ਉਸ ਘਰ ਵਿੱਚ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉਣ ਲੱਗਦੇ ਨੇ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।